ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਅਕਸਰ ਹੀ ਆਪਾਂ ਸੜਕਾਂ ਦੇ ਉੱਤੇ, ਚੌਂਕਾਂ ਦੇ ਵਿੱਚ ਦੇਖਦੇ ਹਾਂ ਕਿ ਬੰਦੇ ਜਿਹੜੇ ਉਹ ਮੰਗਦੇ ਫਿਰਦੇ ਹੁੰਦੇ ਆ ਤਕਰੀਬਨ ਹੀ। ਪਰ ਕਹਿੰਦੇ ਵੀ ਜੇ ਸਰਦਾਰ ਬੰਦਾ ਮੰਗਦਾ ਹੋਵੇ ਤਾਂ ਚੰਗਾ ਨਹੀਂ ਲੱਗਦਾ। ਇਸੇ ਤਰ੍ਹਾਂ ਦਾ ਮਾਮਲਾ ਇੱਕ ਅੰਮ੍ਰਿਤਸਰ ਸਿਟੀ ਤੋਂ ਆਇਆ ਕਿ ਕੋਈ ਸਰਦਾਰ ਬੰਦਾ ਮੰਗ ਰਿਹਾ ਸੀ ਤੇ ਉੱਥੇ ਦੋ ਪੁਲਿਸ ਜੋ ਅਫਸਰ ਸੀਗੇ, ਇੱਕ SSP ਸਾਹਿਬ ਤੇ ਇੱਕ SHO ਸਾਹਿਬ, ਜਿਨ੍ਹਾਂ ਨੇ ਦੇਖਿਆ ਕਿ ਇੱਕ ਸਰਦਾਰ ਬੰਦਾ ਮੰਗ ਰਿਹਾ ਸੀ ਤੇ ਉਹਨੂੰ ਆਪਦੇ ਕੋਲ ਆਵਾਜ਼ ਮਾਰ ਕੇ ਤੇ ਉਹਨੂੰ ਕੁਝ ਪੈਸੇ ਦਿੱਤੇ ਤੇ ਨਾਲੇ ਉਹਨੂੰ ਐਟੋ ਦੇ ਵਿੱਚ ਬਿਠਾਇਆ ਤੇ ਉਹਨੂੰ ਕਿਹਾ, ਭਈ ਸਰਦਾਰ ਬੰਦਾ ਮੰਗਦਾ ਚੰਗਾ ਨਹੀਂ ਲੱਗਦਾ ਤੇ ਤੁਸੀਂ ਘਰੇ ਜਾਓ, ਜੇ ਹੋਰ ਪੈਸਿਆਂ ਦੀ ਲੋੜ ਹੋਈ ਤਾਂ ਹੋਰ ਵੀ ਤੂੰ ਸਾਨੂੰ ਦੱਸ ਦੀਂ, ਪਰ ਤੂੰ ਅੱਗੇ ਤੋਂ ਮੰਗਣਾ ਨਹੀਂ ਇਸ ਚੌਂਕ ਦੇ ਵਿੱਚ ਆ ਕੇ। ਇਹੋ ਜਿਹੇ ਪੁਲਿਸ ਅਫਸਰਾਂ ਨੂੰ ਸਲੂਟ ਬਣਦਾ, ਕਿਉਂਕਿ ਜੇ ਕੋਈ ਨੇਕ ਕੰਮ ਕਰੇ ਤਾਂ ਉਹ ਸਾਨੂੰ ਸਲਾਹੁਣਾ ਵੀ ਚਾਹੀਦਾ, ਕਿਉਂਕਿ ਅਕਸਰ ਹੀ ਪੁਲਿਸ ਮੁਲਾਜ਼ਮ ਜੇ ਕੋਈ ਗਰਮ ਰਵੱਈਆ ਦੇਖਦੇ ਤਾਂ ਉਹਦੇ ਉੱਪਰ ਜਿਹੜੀਆਂ ਉਹ ਲੋਕ ਗੱਲਾਂ ਕਰਦੇ ਕਿ ਪੁਲਿਸ ਮੁਲਾਜ਼ਮਾਂ ਨੇ ਮਤਲਬ ਜਿਹੜਾ ਉਹ ਠੀਕ ਨਹੀਂ ਹੈ, ਪਰ ਜੇ ਕੋਈ ਚੰਗਾ ਕੰਮ ਕਰੇ ਤਾਂ ਉਹਨੂੰ ਸਲੂਟ ਵੀ ਬਣਦਾ ਹੈ। ਤੇ ਆਜੋ ਆਪਾਂ ਉਹ ਤੁਹਾਨੂੰ ਜਿਹੜੀ ਵੀਡੀਓ ਵੀ ਦਿਖਾਉਨੇ ਆਂ, ਤੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ ਤੁਹਾਨੂੰ ਆਪਾਂ ਵੀਡੀਓ ਵੀ ਦਿਖਾਈਏ ਜੀ।
ਹੁਣੇ ਜਾਓ, ਇਹਨੂੰ ਘਰ ਛੱਡ ਕੇ ਆਓ।
ਨਹੀਂ, ਮੈਂ ਪੁੱਤਰ ਜੀ, ਆ ਬੱਚੇ ਨੇ।
ਤੈਨੂੰ ਕਿੰਨੇ ਪੈਸੇ ਚਾਹੀਦੇ ਆ? ਤੂੰ ਆ ਲੈ ਫੜ, ਰੁਪਈਆ 500 ਮੇਰੇ ਕੋਲ ਹੈ ਤੇ ਘਰ ਨੂੰ ਜਾ।
ਆ ਗੱਡੀ ਦੇ। ਪੁੱਤਰ, ਉਹ ਮੇਰੇ ਸਾਹਿਬ, ਮੈਂ ਤੇ ਤੁਹਾਡੇ ਹਰ ਵੇਲੇ ਤੁਹਾਡੀ ਰਾਹ ਤੱਕਦਾ।
ਬਿਠਾ ਇਹਨੂੰ ਗੱਡੀ ਯਾਰ, ਛੱਡ ਕੇ ਆ। ਚੱਲ ਬਾਪੂ ਬਹਿ।
ਨਹੀਂ।
ਚੱਲ, ਚੱਲ, ਤੈਨੂੰ ਕੱਲ ਤੋਂ ਇੱਥੇ ਖੜ੍ਹ ਨਹੀਂ ਦੇਣਾ ਇਹਨੂੰ।
ਨਹੀਂ ਆਊਂਗਾ, ਮੈਂ ਨਹੀਂ ਆਊਂਗਾ।
ਚੱਲ ਛੱਡ ਆਪਣਾ। ਹੈਲੋ, ਉਹ ਆਟੋ।
ਅੱਜ ਉਹ ਕਹਿੰਦਾ ਨਾ।
ਇਹਦੇ ਘਰ ਛੱਡ ਕੇ ਆਉਣਾ।
ਮੈਂ ਤੇਰੀ ਫੋਟੋ ਖਿੱਚ
ਘਰ ਦੀ ਫੋਟੋ ਖਿੱਚ ਕੇ ਲਿਆਉਣੀ। ਇਹਦਾ ਮੋਬਾਈਲ ਨੰਬਰ ਨੋਟ ਕਰ, ਗੱਡੀ ਨੰਬਰ ਨੋਟ ਕਰ। ਜਿੱਥੇ ਬਾਪੂ ਦਾ ਘਰ ਆ।
ਆਹ ਤੇ ਫਿਰ ਸਾਹਿਬ ਨੂੰ ਪੁੱਛੋ।
ਮੋਬਾਈਲ ਨੰਬਰ ਬੋਲ।
ਆ ਗੱਡੀ ਨਾ ਮੰਗਦੇ। ਕਈ ਪੁੱਛਿਆ ਮੈਂ ਮੰਗਿਆ ਨਹੀਂ।
ਤੈਨੂੰ ਕੋਈ ਪ੍ਰੋਬਲਮ ਹੈ, ਤੂੰ ਤਾਂ ਵੀ ਇਹਨੂੰ ਫੋਨ ਕਰਨਾ।
24 3। ਜੇ ਤੈਨੂੰ ਕੋਈ ਮੁਸ਼ਕਲ ਹੋਵੇ, ਮੈਨੂੰ ਫੋਨ ਕਰ।
ਹਾਂ। ਕਹਿਤਾ ਨਾ ਸਾਹਿਬ ਨੇ।
ਤੂੰ ਗੁਰਦੁਆਰਾ ਸਾਹਿਬ ਬਾਣੀ ਪੜ੍ਹਨੀ ਆ।
ਮੈਂ ਮੈਂ ਪੁੱਤਰ ਜੀ, ਮੈਂ ਸਭ ਕੁਝ ਹੀ ਤੁਹਾਡਾ ਛੱਡ ਦਿੱਤਾ।
ਪਾਠ ਕਰਿਆ ਕਰ।
ਉਹ ਮੈਂ ਤੇ 26 ਜਨਵਰੀ ਹਰ ਸਾਲ ਆਉਂਦਾ ਤੁਹਾਡੇ ਪੈਰਾਂ ਦੇ ਚਰਨਾਂ ਤੇ।
ਬਾਪੂ, ਮੇਰੀ ਸੁਣ ਗੱਲ, ਸਰਦਾਰ ਹੋ ਕੇ ਮੰਗਦਾ ਚੰਗਾ ਨਹੀਂ ਲੱਗਦਾ।
ਨਹੀਂ,
ਸਰਦਾਰ ਹੋ ਕੇ ਮੰਗਦਾ ਚੰਗਾ ਨਹੀਂ ਲੱਗਦਾ।
ਨਹੀਂ, ਜੇ ਕਹਿੰਦੇ ਮੰਗਦਾ ਤੇ ਮੈਂ 100 ਜੁੱਤੀ ਮਾਰ।
ਚੱਲ ਬਾਪੂ ਤੂੰ।
ਵੱਡੇ ਨੇ ਤੁਸੀਂ, ਇਹ ਗੱਲ ਨਹੀਂ ਕਰਨੀ।
ਭਾਈ, ਕੀ ਗੱਲ ਹੋਈ? ਇਹ ਬਜ਼ੁਰਗ ਜਿਹੜੇ ਸੜਕ ਤੇ ਘੁੰਮ ਰਹੇ ਸਨ?
ਇਹ ਬਜ਼ੁਰਗ ਜੀ ਸੜਕ 'ਤੇ ਨਾ ਇੱਥੇ ਚੌਂਕ ਦੇ ਵਿੱਚ ਹੱਥ ਜੋੜ ਕੇ ਖਲੋ ਜਾਂਦੇ ਆ। ਜੀ। ਤੇ ਲੋਕਾਂ ਕੋਲ ਨਾ ਮਤਲਬ ਹੱਥ ਕਰ ਦਿੰਦੇ ਜੋੜ ਕੇ, ਤੇ ਲੋਕ ਇਹਨਾਂ ਨੂੰ ਪੈਸੇ ਦਿੰਦੇ ਆ। ਮਤਲਬ ਇਹਦੇ ਨਾਲ ਨਾ ਸਰਦਾਰ ਬੰਦਾ, ਬਜ਼ੁਰਗ ਆਦਮੀ, ਦਾੜ੍ਹੀ ਰੱਖ ਕੇ, ਕੇਸ ਆ, ਤੇ ਚੰਗਾ ਨਹੀਂ ਲੱਗਦਾ।
ਤੁਸੀਂ ਵੀ ਪੈਸੇ ਦਿੱਤੇ ਇਹਨਾਂ ਨੂੰ, ਘਰ ਭੇਜਿਆ ਦੁਬਾਰਾ?
ਮੈਂ ਇਹਨਾਂ ਨੂੰ ਕਿਹਾ ਜੀ, ਤੁਸੀਂ ਜੇ ਮੇਰੇ ਕੋਲ 500 ਲੈ ਲਓ ਤੇ ਤੁਸੀਂ ਘਰ 'ਚ ਬੈਠੋ ਰਾਤ, ਜੇ ਤੁਹਾਨੂੰ ਪ੍ਰੋਬਲਮ ਆਵੇ ਸਾਨੂੰ ਦੱਸੋ।